ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਸਾਰੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਇੱਕ ਪਾਸੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਜਦੋਂ ਭਰਤੀ ਕਰਨ ਕਿਸੇ ਵੀ ਕਸਬੇ, ਕਿਸੇ ਵੀ ਜ਼ਿਲ੍ਹੇ, ਕਿਸੇ ਪਿੰਡ ਦੇ ਵਿੱਚ ਜਾਂਦੇ ਆ, ਉੱਥੇ ਮਣਾ ਮੂੰਹੀ ਪਿਆਰ ਜਿਹੜਾ ਉਹਨਾਂ ਨੂੰ ਸੰਗਤ ਵੱਲੋਂ ਮਿਲ ਰਿਹਾ। ਦੂਜੇ ਪਾਸੇ akali dal ਸੁਖਬੀਰ badal ਦਾ ਜਿਹੜਾ ਧੜਾ, ਉਹਨਾਂ ਨੇ 12 ਅਪ੍ਰੈਲ ਵਾਲੇ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜੀ ਇਕੱਤਰਤਾ ਰੱਖੀ ਹੋਈ ਹੈ, ਜਿੱਥੇ ਪ੍ਰਧਾਨ ਦੀ ਚੋਣ ਹੋਣੀ ਹੈ, ਉਹਨੂੰ ਲੈ ਕੇ ਇੱਕ ਨਵਾਂ ਵਿਵਾਦ ਖੜਾ ਹੋ ਗਿਆ। ਦਰਅਸਲ ਇਹ ਵਿਵਾਦ ਜਿਹੜਾ ਇਹ ਖੜਾ ਹੋਇਆ, ਦਲਜੀਤ ਚੀਮਾ ਕਹਿ ਰਿਹਾ ਕਿ ਇਹ ਸਾਰੇ ਵਿਵਾਦ ਦੇ ਪਿੱਛੇ ਸੁਖਜਿੰਦਰ ਸਿੰਘ ਰੰਧਾਵਾ ਨੇ, ਮਾਨਯੋਗ ਐਮਪੀ ਨੇ, ਮੈਂਬਰ ਪਾਰਲੀਮੈਂਟ ਨੇ। ਕਹਿੰਦੇ ਸੁਖਜਿੰਦਰ ਸਿੰਘ ਰੰਧਾਵਾ ਹੁਣਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਚਿੱਠੀ ਲਿਖ ਦਿੱਤੀ ਹੈ ਕਿ ਇੱਕ ਪੋਲੀਟੀਕਲ ਪਾਰਟੀ ਜਿਹੜੀ ਹੈ ਉਹ ਕਿਸੇ ਧਾਰਮਿਕ ਸਥਾਨ ਨੂੰ ਕਿਵੇਂ ਵਰਤ ਸਕਦੀ ਹੈ। ਕਹਿੰਦੇ ਪਹਿਲਾਂ ਤਾਂ ਸਾਨੂੰ ਲੱਗਦਾ ਸੀਗਾ ਵੀ ਜਿਹੜੇ ਬੰਦੇ ਸਾਡੇ ਨਾਲੋਂ ਟੁੱਟ ਗਏ ਆ, ਇਹੋ ਸਾਡੀਆਂ ਜੜ੍ਹਾਂ ਵੱਢ ਰਹੇ ਆ, ਪਰ ਕਹਿੰਦੇ ਹੁਣ ਤਾਂ ਸਾਫ਼ ਹੋ ਗਿਆ, ਜਿੱਦਾਂ ਅਸੀਂ ਪਹਿਲਾਂ ਵੀ ਕਹਿੰਦੇ ਆ ਵੀ ਕਾਂਗਰਸ ਜਿਹੜੀ ਹੈ ਇਹ punjab ਦੇ ਨਾਲ ਵੈਰ ਰੱਖਦੀ ਹੈ, ਪੰਜਾਬੀਆਂ ਦੇ ਨਾਲ ਵਫਾ ਨਹੀਂ ਕਮਾਉਂਦੀ, ਤੇ ਕਹਿੰਦੇ ਅੱਜ ਜੱਗ ਜ਼ਾਹਰ ਹੋ ਗਿਆ। ਕਿਵੇਂ ਵੇਖਦੇ ਹੋ ਸੁਖਜਿੰਦਰ ਰੰਧਾਵਾ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਗਈ ਚਿੱਠੀ, ਤੇ ਨਾਲ ਦੀ ਨਾਲ ਫਿਰ ਦਲਜੀਤ ਚੀਮਾ ਪ੍ਰੈਸ ਕਾਨਫਰੰਸ ਕਰਦੇ ਆ, ਤੇ ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਆ ਉਹ ਸਪੀਡ ਫੜ ਰਹੀ ਹੈ?
ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ, ਜਿਹੜੇ ਕਾਂਗਰਸ ਦੇ ਐਮਪੀ ਵੀ ਨੇ ਔਰ ਰਾਜਸਥਾਨ ਦੇ ਪ੍ਰਭਾਰੀ ਵੀ ਨੇ, ਉਹਨਾਂ ਨੇ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਹੈ, ਮੈਨੂੰ ਇਹ ਲੱਗਦਾ ਹੈ ਕਿ ਇਹਦੇ ਨਾਲ ਕਿਤੇ ਨਾ ਕਿਤੇ ਜਿਹੜੀ punjab ਦੀ ਸਿਆਸਤ ਹੈ ਉਹਨੇ ਮੋੜਾ ਕੱਟਿਆ। akali dal ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ, ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪ੍ਰਧਾਨਗੀ ਦੀ ਚੋਣ ਕੀਤੀ ਜਾਣੀ ਹੈ। ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਵਾਰ shiromani akali dal ਦੇ ਪ੍ਰਧਾਨ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਚੁਣੇ ਗਏ ਨੇ ਔਰ 2019 ਦੇ ਵਿੱਚ ਵੀ ਜਦੋਂ ਸੁਖਬੀਰ ਸਿੰਘ badal ਨੂੰ ਪ੍ਰਧਾਨ ਚੁਣਿਆ ਗਿਆ ਸੀ ਤੇ ਜਿਹੜੀ ਕਾਰਜਕਾਰਨੀ ਬੈਠਕ ਹੋਈ ਸੀ, ਡੈਲੀਗੇਟ ਇਜਲਾਸ ਹੋਇਆ ਸੀ, ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਹੋਇਆ ਸੀ। ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਇਹ ਚਿੱਠੀ ਲਿਖਣੀ, ਇਹਦੇ ਪਿੱਛੇ ਦੋ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਕੀ ਇਹ ਚਿੱਠੀ ਸੁਖਜਿੰਦਰ ਸਿੰਘ ਰੰਧਾਵਾ ਨੇ ਨਿੱਜੀ ਤੌਰ ਤੇ ਲਿਖੀ ਹੈ? ਪਰ ਉਹ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ, ਇਸ ਕਰਕੇ ਬਤੌਰ ਮੈਂਬਰ ਪਾਰਲੀਮੈਂਟ ਜਦੋਂ ਉਹ ਕਾਂਗਰਸ ਦੇ ਹੋ ਕੇ ਇਹ ਚਿੱਠੀ ਲਿਖਦੇ ਨੇ ਤੇ ਕੀ ਰਾਹੁਲ ਗਾਂਧੀ ਨੇ ਜਿਹੜੇ ਅਮਰੀਕਾ 'ਚ ਬਿਆਨ ਦਿੱਤੇ ਸੀ, ਕੀ ਰਾਹੁਲ ਗਾਂਧੀ ਦੇ ਅਮਰੀਕਾ ਦੇ ਵਿੱਚ ਸਿੱਖ ਭਾਈਚਾਰੇ ਬਾਰੇ ਦਿੱਤੇ ਬਿਆਨਾਂ ਨਾਲ ਸੁਖਜਿੰਦਰ ਸਿੰਘ ਰੰਧਾਵਾ ਦੀ ਚਿੱਠੀ ਮੈਚ ਕਰਦੀ ਹੈ? ਰਾਹੁਲ ਗਾਂਧੀ ਤਾਂ ਅਮਰੀਕਾ 'ਚ ਜਾ ਕੇ ਇਹ ਦੱਸ ਰਹੇ ਨੇ ਕਿ ਭਾਰਤ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕਾਂ ਕੋਲੇ ਆਜ਼ਾਦੀ ਨਹੀਂ ਕਿ ਉਹ ਆਪਣੇ ਧਾਰਮਿਕ ਕੰਮ ਕਰ ਸਕਣ, ਔਰ ਮਤਲਬ ਰਾਹੁਲ ਗਾਂਧੀ ਦਾ ਇਲਜ਼ਾਮ ਬੀਜੇਪੀ ਤੇ ਸੀ ਕਿ ਬੀਜੇਪੀ ਦੇ ਰਾਜ ਦੇ ਵਿੱਚ ਸਿੱਖ ਭਾਈਚਾਰੇ ਦੇ ਲੋਕ ਜਿੰਨੀ ਉਹਨਾਂ ਨੂੰ ਖੁੱਲ੍ਹੀ ਆਜ਼ਾਦੀ ਮਿਲਣੀ ਚਾਹੀਦੀ ਹੈ ਉਨੀ ਨਹੀਂ ਹੈ। ਤੇ ਸੁਖਜਿੰਦਰ ਰੰਧਾਵਾ ਨੇ ਚਿੱਠੀ ਲਿਖਤੀ, ਅਗਰ akali dal, ਦੇਖੋ ਇੱਥੇ ਪੰਜ ਮੈਂਬਰੀ ਕਮੇਟੀ ਜਾਂ ਸੁਖਬੀਰ ਸਿੰਘ badal ਧੜੇ ਦੀ ਗੱਲ ਨਹੀਂ ਹੈ, ਇੱਥੇ ਇੱਕ ਪਰੰਪਰਾ ਦੀ ਗੱਲ ਹੈ। ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕਿਉਂ ਨਹੀਂ ਪ੍ਰਧਾਨ ਚੁਣਿਆ ਜਾ ਸਕਦਾ? ਜਦੋਂ ਪੰਥਕ ਇਕੱਠ ਹੋਇਆ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦੇ ਵਿਰੋਧ ਦੇ ਵਿੱਚ, ਉਦੋਂ ਪੰਥਕ ਇਕੱਠ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹੋਇਆ। ਔਰ ਕੱਲ੍ਹ ਨੂੰ ਅਗਰ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰ ਰਹੀ ਹੈ ਸੰਦੀਪ ਜੀ, ਅਗਰ ਉਹਨਾਂ ਨੇ ਵੀ ਆਪਣਾ ਪ੍ਰਧਾਨ ਚੁਣਨਾ ਹੈ, ਉਹ ਵੀ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਕਰ ਸਕਦੇ ਨੇ। ਇਹ ਸਿਆਸਤ ਇਹ ਵੱਖਰਾ ਮੋੜਾ ਕੱਟ ਰਹੀ ਹੈ। ਸੁਖਜਿੰਦਰ ਰੰਧਾਵਾ ਨੇ ਜਿਹੜੀ ਇਹ ਗੱਲ ਕੀਤੀ ਹੈ, ਹੁਣ ਮੈਨੂੰ ਨਹੀਂ ਪਤਾ ਵੀ ਕੀ ਇਹ ਕਾਂਗਰਸ ਪਾਰਟੀ ਦਾ ਫੈਸਲਾ ਸੀ, ਕੀ ਰਾਹੁਲ ਗਾਂਧੀ ਕਾਂਗਰਸ ਪਾਰਟੀ ਨੇ, punjab ਪ੍ਰਦੇਸ਼ ਕਾਂਗਰਸ ਕਮੇਟੀ ਨੇ ਇਹ ਸਮੂਹਿਕ ਤੌਰ ਤੇ ਫੈਸਲਾ ਕੀਤਾ ਸੀ ਕਿ ਸੁਖਜਿੰਦਰ ਰੰਧਾਵਾ ਜੀ ਸਾਡੇ ਵੱਲੋਂ ਚਿੱਠੀ ਲਿਖਣਗੇ ਇਲੈਕਸ਼ਨ ਕਮਿਸ਼ਨ ਨੂੰ। ਇਹ ਵਿਵਾਦ ਸਿਆਸੀ ਤੌਰ ਦੇ ਉੱਤੇ ਵੱਡਾ ਹੋ ਗਿਆ। ਸੁਖਜਿੰਦਰ ਰੰਧਾਵਾ ਦੇ ਚਿੱਠੀ ਲਿਖਣ ਤੋਂ ਬਾਅਦ akali dal ਹਮਲਾਵਰ ਹੋ ਗਿਆ ਔਰ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਆਗੂ ਨੇ, ਪੰਜ ਮੈਂਬਰੀ ਕਮੇਟੀ ਦੇ ਆਗੂ ਮਨਪ੍ਰੀਤ ਇਆਲੀ ਵੀ ਕੱਲ ਮਾਨਸਾ ਦੇ ਵਿੱਚ ਜਦੋਂ ਭਰਤੀ ਹੋ ਰਹੀ ਸੀ, ਉਹਨਾਂ ਨੇ ਵੀ ਕਾਂਗਰਸ ਤੇ ਦੱਬ ਕੇ ਭੜਾਸ ਕੱਢੀ ਕਿ ਕਾਂਗਰਸ ਭਾਵੇਂ ਕੇਂਦਰ 'ਚ ਰਹੀ ਭਾਵੇਂ ਬੀਜੇਪੀ 'ਚ, ਇਹਨਾਂ ਦੋਵਾਂ ਸਰਕਾਰਾਂ ਨੇ ਸਿੱਖ ਭਾਈਚਾਰੇ ਦੀਆਂ ਮੰਗਾਂ ਨਹੀਂ ਮੰਨੀਆਂ। ਕੀ ਸੁਖਜਿੰਦਰ ਰੰਧਾਵਾ ਕਦੀ ਰਾਹੁਲ ਗਾਂਧੀ ਅੱਗੇ ਇਹ ਚਿੱਠੀ ਲਿਖਣਗੇ? ਜਦੋਂ ਸਰਕਾਰ ਰਹੀ ਹੈ ਕਾਂਗਰਸ ਪਾਰਟੀ ਦੀ, ਉਦੋਂ ਵੀ ਕਦੀ ਸੁਖਜਿੰਦਰ ਰੰਧਾਵਾ ਨੇ ਇਹ ਚਿੱਠੀ ਲਿਖੀ ਕਿ ਸਿੱਖ ਭਾਈਚਾਰਾ ਧਾਰਾ 25 ਦੀ ਜਿਹੜੀ ਵਕਾਲਤ ਕਰਦਾ ਭਾਈ ਉਹਨੂੰ ਪ੍ਰਵਾਨ ਕਰੋ, ਸਿੱਖ ਭਾਈਚਾਰੇ ਨੂੰ ਇੱਕ ਵੱਖਰੇ ਧਰਮ ਦੇ ਤੌਰ ਤੇ ਮਾਨਤਾ ਦਿਓ, ਕਨਸਟੀਟਿਊਸ਼ਨਲ ਮਾਨਤਾ ਦਿਓ, ਅਮੈਂਡਮੈਂਟ ਕਰੋ, ਧਾਰਾ 25 ਚ ਸੋਧ ਕਰੋ। ਇਹ ਮੰਗ ਹੈ ਸਿੱਖ ਭਾਈਚਾਰੇ ਦੀਆਂ ਬਹੁਤ ਪੁਰਾਣੀਆਂ। ਸੋ ਮੈਨੂੰ ਇਹ ਲੱਗਦਾ ਕਿ ਸੁਖਜਿੰਦਰ ਰੰਧਾਵਾ ਉਹਨਾਂ ਨੇ ਜਿਹੜੀ ਇਹ ਚਿੱਠੀ ਲਿਖੀ, ਪਹਿਲਾਂ ਤਾਂ ਇਹਦਾ ਅਸਲ ਮਕਸਦ ਬਾਹਰ ਆਉਣਾ ਚਾਹੀਦਾ ਹੈ। ਕੋਈ ਵੀ ਪਾਰਟੀ shiromani Gurdwara ਪ੍ਰਬੰਧਕ ਕਮੇਟੀ ਤੋਂ, ਦੇਖੋ, ਕਾਂਗਰਸ ਦੀ ਉਹ ਹੈਸੀਅਤ ਨਹੀਂ ਹੈ। ਕਾਂਗਰਸ ਨੇ ਤਾਂ ਆਪਰੇਸ਼ਨ ਬਲੂ ਸਟਾਰ ਕਰਾਇਆ, ਉਹਦੇ ਤੇ ਇਲਜ਼ਾਮ ਲੱਗਦੇ ਨੇ। ਕਾਂਗਰਸ ਨੇ 84 ਚ ਸਿੱਖਾਂ ਦਾ ਕਤਲੇਆਮ ਕੀਤਾ। ਕਾਂਗਰਸ ਕਿਹੜੇ ਮੂੰਹ ਨਾਲ ਕਦੀ ਅਰਜ਼ੀ ਦੇ ਸਕਦੀ ਹੈ ਵੀ ਸਾਨੂੰ ਵੀ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਸਮਾਗਮ ਕਰ ਲੈਣ ਦਿਓ? ਤੁਹਾਨੂੰ ਲੱਗਦਾ ਕਿ ਕਾਂਗਰਸ ਦੀ ਉਹ ਹੈਸੀਅਤ ਹੈ? 84 'ਚ ਐਡਾ ਵੱਡਾ ਕਤਲੇਆਮ ਔਰ ਉਸ ਤੋਂ ਬਾਅਦ ਕਾਂਗਰਸ ਦੀਆਂ ਸਰਕਾਰਾਂ ਦੇਸ਼ 'ਚ ਕਿੰਨੇ ਸਮੇਂ ਰਹੀਆਂ? ਮੈਨੂੰ ਇੱਕ ਵੀ ਵਿਅਕਤੀ ਦੱਸ ਦਿਓ, 4-5 ਹਜ਼ਾਰ ਤੋਂ ਵੱਧ ਕਤਲੇਆਮ, ਸੰਦੀਪ ਜੀ, ਮੈਨੂੰ ਇੱਕ ਵਿਅਕਤੀ ਦੱਸ ਦਿਓ ਕਿਸੇ ਨੂੰ ਫਾਂਸੀ ਲੱਗੀ ਹੋਵੇ 84 ਦੇ ਕਤਲੇਆਮ 'ਚ। ਇਹਦਾ ਮਤਲਬ ਹੈ ਕਾਂਗਰਸ ਜਸਟਿਸ ਡਿਲੀਵਰ ਨਹੀਂ ਕਰ ਸਕੀ। ਔਰ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਉਦੋਂ ਬਣੇ ਜਦੋਂ ਬਹੁਤ ਵੱਡਾ ਵਿਰੋਧ ਹੋਇਆ ਬੀਬੀ ਸੋਨੀਆ ਗਾਂਧੀ ਦਾ। ਪ੍ਰਧਾਨ ਬੀਬੀ ਸੋਨੀਆ ਗਾਂਧੀ ਨੇ ਬਣਨਾ ਸੀ ਪ੍ਰਧਾਨ ਮੰਤਰੀ। ਜਦੋਂ ਕਾਂਗਰਸ ਨੂੰ ਲੱਗਿਆ ਹੋਰ ਕੋਈ ਚਾਰਾ ਨਹੀਂ ਹੈ, ਫਿਰ ਉਹਨਾਂ ਨੇ ਬੀਬੀ ਸੋਨੀਆ ਗਾਂਧੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਬਣਾਇਆ।
ਮਨਮੋਹਨ ਸਿੰਘ ਹੋਣਾ
ਸੋ ਕਾਂਗਰਸ ਨੇ ਉਦੋਂ ਵੀ ਇਸ ਕਰਕੇ ਬਣਾਇਆ ਵੀ ਘੱਟੋ ਘੱਟ ਸਿੱਖਾਂ ਦੇ ਪ੍ਰਤੀ ਜੋ ਕਾਂਗਰਸ ਦੀ ਧਾਰਨਾ ਬਣ ਗਈ ਮੁਲਕ 'ਚ, 84 ਤੋਂ ਬਾਅਦ ਜੋ ਕਾਂਗਰਸ ਤੇ ਕਲੰਕ ਲੱਗਿਆ, ਉਹਨੂੰ ਅਸੀਂ ਕਿਸੇ ਤਰੀਕੇ ਧੋ ਲਈਏ, ਪਰ ਉਹ ਸੰਭਵ ਨਹੀਂ। ਤੁਸੀਂ ਦੇਖੋ, ਕਾਂਗਰਸ ਜ਼ੀਰੋ ਹੀ ਹੈ ਦਿੱਲੀ 'ਚ, 84 ਵੀ ਦਿੱਲੀ 'ਚ ਹੋਇਆ ਤੇ ਅੱਜ ਕਾਂਗਰਸ ਦਿੱਲੀ 'ਚ ਜ਼ੀਰੋ ਹੈ, ਨਾ ਪਾਰਲੀਮੈਂਟ ਜਿੱਤਦੀ ਹੈ, ਨਾ ਵਿਧਾਨ ਸਭਾ ਜਿੱਤਦੀ ਹੈ। ਇਹਦਾ ਮਤਲਬ ਹੈ ਕਿ ਕਾਂਗਰਸ ਨੂੰ ਨਿਸ਼ਚਿਤ ਤੌਰ ਤੇ ਇਸ ਤਰ੍ਹਾਂ ਦੇ ਜਿਹੜੇ ਸਿੱਖ ਭਾਈਚਾਰੇ ਦੇ ਆਪਸੀ ਮਸਲੇ ਨੇ, ਦੇਖੋ, ਭਾਵੇਂ ਪੰਜ ਮੈਂਬਰੀ ਕਮੇਟੀ ਦੇ ਨਾਲ ਤਕਰਾਰ ਹੈ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ, ਪਰ ਉਹ shiromani akali dal ਦੇ ਅੰਦਰਲੇ ਮਾਮਲੇ ਨੇ। ਔਰ ਹਰਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਜਿਹੜੀ ਇਹ ਚਿੱਠੀ ਲਿਖੀ ਹੈ, ਹਾਂ, ਉਹ ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਕੇ ਚਿੱਠੀ ਲਿਖਣ, ਫੇਰ ਗੱਲ ਸਮਝ ਆਉਂਦੀ ਹੈ। ਸੁਖਜਿੰਦਰ ਰੰਧਾਵਾ ਕਹਿਣ ਵੀ ਜੋ ਕਾਂਗਰਸ ਨੇ 84 ਚ ਕੀਤਾ ਸੀ, ਉਹਦੇ ਲਈ ਜਿੰਨੀ ਵਾਰੀ ਕਾਂਗਰਸ ਮਾਫੀ ਮੰਗ ਲੇ ਥੋੜਾ, ਫੇਰ ਗੱਲ ਸਮਝ ਆਉਂਦੀ ਹੈ। ਸੋ ਮੈਨੂੰ ਇਹ ਲੱਗਦਾ ਕਿ ਇਹ ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਖਿਲਾਫ ਮਾਹੌਲ ਬਣਿਆ ਹੋਇਆ ਥੋੜਾ ਜਿਹਾ, ਇਹ ਨਿਸ਼ਚਿਤ ਤੌਰ ਤੇ ਬਣਿਆ, ਕਿਉਂਕਿ 2 ਦਸੰਬਰ ਦੇ ਹੁਕਮਨਾਮੇ ਉਹਨਾਂ ਨੇ ਉਸ ਤਰੀਕੇ ਨਾਲ ਲਾਗੂ ਨਹੀਂ ਕੀਤੇ। ਪਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਨਹੀਂ ਹੋ ਸਕਦੀ, ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖਣਾ, ਸੋ ਮੈਨੂੰ ਲੱਗਦਾ ਇਹ ਗੱਲ ਬੜੀ ਗੈਰ ਵਾਜਬ ਜਿਹੀ ਮੈਨੂੰ ਇਸ ਕਰਕੇ ਲੱਗੀ ਵੀ ਇਹ ਉਹਨਾਂ ਨੇ ਇੱਕ ਤਰੀਕੇ ਨਾਲ ਇਹਨੂੰ ਸਿਆਸੀ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਆਪਣਾ ਅਧਿਕਾਰ ਹੈ। ਹੁਣ ਕਾਂਗਰਸ ਲਿਖ ਲੇ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਿੱਠੀ ਲਿਖੇ ਕਾਂਗਰਸ ਵੀ ਅਸੀਂ ਸਮਾਗਮ ਕਰਨਾ ਜੀ, ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਸਾਨੂੰ ਦੇ ਦਿਓ। ਕਾਂਗਰਸੀਆਂ ਦੀ ਹਿੰਮਤ ਹੋ ਜਾਏਗੀ ਇਹ ਦਰਖਾਸਤ ਦੇਣ ਦੀ? ਔਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਬਹੁਤ ਸਾਰੇ akali dal ਨੇ ਜਿਹੜੇ ਸਮੇਂ-ਸਮੇਂ ਤੇ ਮੀਟਿੰਗਾਂ ਕਰਦੇ ਨੇ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਸੁਖਬੀਰ ਸਿੰਘ ਬਾਦਲ ਦਾ akali dal ਹੀ ਉੱਥੇ ਮੀਟਿੰਗ ਕਰਦਾ ਹੈ ਜਾਂ ਉਹਨਾਂ ਨੇ ਉੱਥੇ ਡੈਲੀਗੇਟ ਇਜਲਾਸ ਸੱਦਣਾ। ਸੋ ਮੈਨੂੰ ਲੱਗਦਾ ਇਹ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਇਹ ਚਿੱਠੀ ਲਿਖ ਕੇ ਇਹ ਇੱਕ ਨਵੀਂ ਤਰ੍ਹਾਂ ਦਾ ਵਿਵਾਦ ਹੈ ਜਿਹੜਾ ਉਹ punjab ਦੀ ਸਿਆਸਤ 'ਚ ਖੜਾ ਕੀਤਾ, ਸਿਆਸੀ ਵਿਵਾਦ। ਉਂਝ ਸੁਖਜਿੰਦਰ ਰੰਧਾਵਾ ਬੜੇ ਸਿਆਣੇ ਨੇ ਔਰ ਮੈਂ ਕੱਲ੍ਹ ਹੀ ਇੱਕ ਟੈਲੀਵਿਜ਼ਨ 'ਚ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ, ਜਿਹੜੇ ਪ੍ਰਤਾਪ ਬਾਜਵਾ ਗੱਲ ਕਰਦੇ ਸੀ 32 ਵਿਧਾਇਕਾਂ ਵਾਲੀ, ਉਸ ਗੱਲ ਨੂੰ ਵੀ ਹਾਸੇ ਹਾਸੇ 'ਚ ਹੀ ਟਾਲ ਗਏ ਸੁਖਜਿੰਦਰ ਸਿੰਘ ਰੰਧਾਵਾ। ਸੋ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਦਾ ਆਪਣਾ ਹਾਲ ਬੇਹਾਲ ਹੋਇਆ ਪਿਆ ਹੈ। ਸੰਦੀਪ ਜੀ, ਅਸਲ 'ਚ ਜਿੰਨਾ ਸਿਆਸੀ ਤੌਰ ਤੇ ਕਮਜ਼ੋਰ shiromani akali dal ਹੈ, ਓਨਾ ਹੀ ਸਿਆਸੀ ਤੌਰ ਤੇ ਕਮਜ਼ੋਰ punjab 'ਚ ਕਾਂਗਰਸ ਹੋ ਚੁੱਕੀ ਹੈ। ਭਾਵੇਂ ਕਾਂਗਰਸ ਵਾਲਿਆਂ ਨੂੰ ਲੱਗਦਾ ਹੈ ਵੀ ਅਸੀਂ ਸਰਕਾਰ ਬਣਾ ਜਾਂਗੇ ਜੀ 27 'ਚ, ਇਹਨਾਂ ਨੂੰ ਤਾਂ ਹਰਿਆਣੇ 'ਚ ਵੀ ਲੱਗਦਾ ਸੀ, ਇਹਨਾਂ ਨੂੰ ਤਾਂ ਉਦੋਂ ਵੀ ਲੱਗਦਾ ਸੀ ਵੀ ਅਸੀਂ ਨਵਜੋਤ ਸਿੱਧੂ ਨੂੰ ਚਿਹਰਾ ਨਹੀਂ ਬਣਾਉਣਾ ਅਸੀਂ।
ਮੈਂ ਡੱਲਾ ਸਾਹਿਬ ਉੱਥੇ ਹੀ ਆਉਣ ਲੱਗਿਆ ਸੀਗਾ ਵੀ ਇੱਕ 11 ਤੇ 12 ਨੂੰ ਭੂਪੇਸ਼ ਬਘੇਲ ਸਾਹਿਬ ਜਿਹੜੇ punjab ਦੇ ਇੰਚਾਰਜ ਬਣਾਏ ਗਏ ਆ, ਉਹਨਾਂ ਨੇ ਕਾਂਗਰਸੀ ਲੀਡਰਸ ਦੀ, ਆਗੂਆਂ ਦੀ ਇੱਕ ਮੀਟਿੰਗ ਰੱਖੀ ਆ। ਇਹਦੇ ਨਾਲ ਹੀ ਲੁਧਿਆਣਾ ਪੱਛਮੀ ਦੀ ਚੋਣ ਵਾਸਤੇ ਕਾਂਗਰਸ ਵੱਲੋਂ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਕਿਤੇ ਗੁੱਟਬਾਜ਼ੀ ਦਾ ਸ਼ਿਕਾਰ ਹੋ ਰਹੇ ਆ, ਕਿਉਂਕਿ ਕੁਝ ਇਹੋ ਜਿਹੀਆਂ ਖਬਰਾਂ ਵੀ ਮਿਲ ਰਹੀਆਂ ਨੇ। ਹੁਣ ਇੱਕ ਪਾਸੇ ਮੀਟਿੰਗ ਰੱਖੀ ਗਈ ਹੈ, ਇੱਕ ਪਾਸੇ ਗੁਜਰਾਤ ਦੇ ਵਿੱਚ ਮੀਟਿੰਗ ਚੱਲ ਰਹੀ ਆ, ਉੱਥੇ ਸੰਮੇਲਨ ਚੱਲ ਰਿਹਾ, punjab ਦੇ ਬਹੁਤ ਸਾਰੇ ਜਿਹੜੇ ਵਿਧਾਇਕ ਆ ਉੱਥੇ ਪਹੁੰਚੇ ਹੋਏ ਆ। ਹੁਣ 2 ਦਿਨ punjab ਦੇ ਵਿੱਚ ਮੀਟਿੰਗ ਹੋਣੀ ਹੈ ਤੇ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਉਹ ਕਿਸ ਤਰ੍ਹਾਂ ਇਹ ਸੀਟ ਨੂੰ ਜਿੱਤਣਗੇ? ਤੇ ਇਹਦੇ ਨਾਲ ਹੀ ਲੁਧਿਆਣਾ ਪੱਛਮੀ ਦੇ ਨਾਲ ਹੀ ਇੱਕ ਗੱਲ ਮੈਂ ਹੋਰ ਤੁਹਾਨੂੰ ਪੁੱਛਣੀ ਚਾਹੂੰਗਾ ਵੀ ਭਾਜਪਾ ਨੂੰ ਕੋਈ ਬੰਦਾ ਹੀ ਨਹੀਂ ਥਿਆ ਰਿਹਾ, ਭਾਜਪਾ ਨੂੰ ਉਮੀਦਵਾਰ ਨਹੀਂ ਲੱਭਦਾ ਪਿਆ। ਇੱਕ ਪਾਸੇ ਭਾਜਪਾ ਇਹ ਚਾਹੁੰਦੀ ਹੈ ਵੀ 27 ਚ ਸਰਕਾਰ ਬਣ ਜੇ ਤੇ ਜ਼ਿਮਨੀ ਚੋਣ ਲੜਨ ਵਾਸਤੇ ਭਾਜਪਾ ਕੋਲ ਅਜੇ ਤੱਕ ਕੋਈ ਉਮੀਦਵਾਰ ਨਹੀਂ ਹੈ।
ਦੇਖੋ, ਮੈਂ ਤੁਹਾਡੇ ਤਿੰਨੇ ਚਾਰੇ ਸਵਾਲ ਇਕੱਠੇ ਲੈ ਲਏ, ਮੈਂ ਪੰਜ ਮੈਂਬਰੀ ਕਮੇਟੀ ਤੇ ਦੁਬਾਰਾ ਆਉਣਾ। ਸੰਦੀਪ ਜੀ, ਚੋਣਾਂ ਨੇ ਜਿਹੜੀਆਂ ਉਹ ਜੁਲਾਈ ਤੋਂ ਪਹਿਲਾਂ ਹੋਣੀਆਂ ਨੇ, ਹਜੇ ਅਪ੍ਰੈਲ ਹੈ, ਅਪ੍ਰੈਲ ਦਾ ਪੂਰਾ ਮਹੀਨਾ ਪਿਆ, ਮਈ ਦਾ ਮਹੀਨਾ ਪਿਆ, ਜੂਨ ਦਾ ਮਹੀਨਾ ਪਿਆ ਤੇ ਜੁਲਾਈ 12-13 ਤੋਂ ਪਹਿਲਾਂ ਵੋਟਾਂ ਪੈਣੀਆਂ ਨੇ ਲੁਧਿਆਣੇ 'ਚ। ਜਦੋਂ ਨੂੰ ਇਹ ਵੋਟਾਂ ਪੈਣੀਆਂ ਨੇ, ਉਦੋਂ ਤੱਕ ਕੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਖਤਮ ਹੋ ਕੇ ਕਿਤੇ shiromani akali dal ਦਾ ਜਿਹੜਾ ਇਹ ਮਾਮਲਾ ਉਲਝਿਆ, ਇਹ ਉਸ ਵੇਲੇ ਤੱਕ ਸੁਲਝਿਆ ਹੋਏਗਾ? ਇਹ ਇੱਕ ਸਵਾਲ ਹੈ। ਅਗਰ 13 ਜੁਲਾਈ ਦੀਆਂ 10 ਜਾਂ 12 ਜੁਲਾਈ ਤੋਂ ਪਹਿਲਾਂ ਪਹਿਲਾਂ ਵੋਟਾਂ ਪੈਣੀਆਂ, ਅਗਰ ਉਸ ਵੇਲੇ ਤੱਕ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਮੁਕੰਮਲ ਕਰ ਲੈਂਦੀ ਹੈ, shiromani akali dal ਜਿਹੜਾ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਕੀਤੀ ਜਾ ਰਹੀ ਹੈ, ਔਰ ਸੁਖਬੀਰ ਸਿੰਘ badal ਉਹਨਾਂ ਦੀ ਤਾਂ ਚਲੋ 12 ਤਰੀਕ ਨੂੰ ਉਹਨਾਂ ਨੇ ਤਾਂ ਪ੍ਰਧਾਨਗੀ ਦੀ ਚੋਣ ਕਰਨੀ ਹੈ, ਡੈਲੀਗੇਟ ਇਜਲਾਸ ਬੁਲਾਇਆ। ਇਹਦਾ ਮਤਲਬ ਹੈ ਸੰਦੀਪ ਜੀ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਕੀ ਰੂਪ ਰੰਗ ਅਖਤਿਆਰ ਕਰਦੀ ਹੈ? ਕੀ ਸੁਖਬੀਰ badal ਧੜਾ ਤੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਇਹਨਾਂ ਦੇ ਇਕੱਠੇ ਹੋਣ ਦੀ ਸੰਭਾਵਨਾ ਤਾਂ ਨਹੀਂ ਹੈ? ਮੈਨੂੰ ਸੰਭਾਵਨਾ ਇਹੀ ਲੱਗਦੀ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਬਾਅਦ Akali Dal ਨਿਕਲੇਗਾ, ਉਹਦਾ ਨਾਮ ਕੀ ਹੋਏਗਾ, ਉਹਦੇ ਕੋਲੇ ਸਿੰਬਲ ਕੀ ਹੋਏਗਾ, ਕੀ ਕੋਈ ਨਵੀਂ ਤਰ੍ਹਾਂ ਦੀ shiromani Akali Dal ਸਿੰਬਲ ਵਾਲੇ ਔਰ ਇਹਨਾਂ ਦੇ ਵਿੱਚ ਆਪਸੀ ਕਾਨੂੰਨੀ ਲੜਾਈ ਲੜੀ ਜਾਏਗੀ ਜਾਂ ਕੋਈ ਸਹਿਮਤੀ ਬਣੇਗੀ ਜਾਂ ਸਿੰਘ ਸਹਿਬਾਨ ਦਖਲ ਦੇ ਕੇ ਇਸ ਮਾਮਲੇ ਨੂੰ ਨਿਬੇੜਨਗੇ। ਸੋ ਮਤਲਬ ਕਿ ਜਿਹੜੀ ਜ਼ਿਮਨੀ ਚੋਣ ਹੈ ਲੁਧਿਆਣਾ ਪੱਛਮੀ ਦੀ, ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਬਾਅਦ ਕੀ ਰੂਪ ਰੰਗ ਬਣਦਾ ਹੈ ਉਸ ਭਰਤੀ ਦਾ। ਸੋ ਲੁਧਿਆਣਾ ਪੱਛਮੀ ਦੀ ਜਿਹੜੀ ਸੀਟ ਹੈ ਨਾ ਜੀ, ਉਹਦੇ ਤੇ ਤੁਸੀਂ ਪੰਜ ਮੈਂਬਰੀ ਕਮੇਟੀ ਦੇ ਦਖਲ ਨੂੰ ਵੱਖ ਨਹੀਂ ਕਰ ਸਕਦੇ। ਅਗਰ ਪੰਜ ਮੈਂਬਰੀ ਕਮੇਟੀ ਨੇ ਲੁਧਿਆਣਾ ਪੱਛਮੀ ਦੇ ਲਈ ਕੋਈ ਐਲਾਨ ਵੀ ਕਰ ਦਿੱਤਾ ਤੇ ਤੁਸੀਂ ਵੇਖੋ ਵੀ ਉਹ ਚੋਣ ਸਮੀਕਰਨ ਉੱਥੋਂ ਦਾ ਬਦਲਣਾ, ਕਿਉਂਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੂੰ ਬਹੁਤ ਵੱਡਾ ਉਤਸ਼ਾਹ ਮਿਲ ਰਿਹਾ। ਪਿੰਡਾਂ 'ਚ ਲੈ ਲਓ, ਸ਼ਹਿਰਾਂ 'ਚ ਲੈ ਲਓ, ਸ਼ਹਿਰਾਂ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ 'ਚ ਭਰਤੀ ਹੋ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੀ ਸਮਾਗਮ ਹੋ ਜਾਣੇ ਆ। ਔਰ ਜਿੱਥੋਂ ਤੱਕ ਗੱਲ ਰਹੀ shiromani Akali Dal ਦੀ, ਉਹਨਾਂ ਨੇ 12 ਤਰੀਕ ਨੂੰ ਡੈਲੀਗੇਟ ਇਜਲਾਸ ਬੁਲਾਇਆ। ਮੈਨੂੰ ਨਹੀਂ ਲੱਗਦਾ ਕਿ ਭਾਰਤ ਦਾ ਇਲੈਕਸ਼ਨ ਕਮਿਸ਼ਨ ਸੁਖਜਿੰਦਰ ਰੰਧਾਵਾ ਦੀ ਚਿੱਠੀ ਤੋਂ ਬਾਅਦ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕੋਈ ਮੀਟਿੰਗ ਕਰਨ ਤੋਂ ਜਾਂ ਇਜਲਾਸ ਕਰਨ ਤੋਂ shiromani Akali Dal ਨੂੰ ਰੋਕੇਗਾ। ਅਗਰ ਉਹ shiromani Akali Dal ਨੂੰ ਰੋਕੇਗਾ ਇਲੈਕਸ਼ਨ ਕਮਿਸ਼ਨ, ਤੇ ਫਿਰ ਇਹ ਭਾਰਤ ਦੇ ਵਿੱਚ ਸਪਸ਼ਟ ਸੁਨੇਹਾ ਜਾਏਗਾ ਕਿ ਫਿਰ ਕੋਈ ਵੀ ਪੋਲੀਟੀਕਲ ਪਾਰਟੀ ਇਸ ਤਰ੍ਹਾਂ ਦੇ ਸਮਾਗਮ ਨਹੀਂ ਕਰ ਪਾਏਗੀ ਭਵਿੱਖ 'ਚ, ਅਗਰ ਇਲੈਕਸ਼ਨ ਕਮਿਸ਼ਨ ਰੋਕਦਾ ਹੈ ਕਿ ਤੁਸੀਂ ਪੋਲੀਟੀਕਲ ਚੋਣ ਨਹੀਂ ਕਰ ਸਕਦੇ। ਪਹਿਲੀ ਤਾਂ ਗੱਲ ਇਹ ਹੈ। ਦੂਸਰਾ, ਹੁਣ ਜਿਹੜੀ ਤੁਸੀਂ ਗੱਲ ਕੀਤੀ ਭਾਰਤ ਭੂਸ਼ਣ ਆਸ਼ੂ ਹੋਣਾਂ ਵਾਲੀ, ਸੁਖਜਿੰਦਰ ਰੰਧਾਵਾ ਦਾ ਬਿਆਨ ਇੱਕ ਵੱਖਰੀ ਗੱਲ ਹੈ ਕਿ ਸੁਖਜਿੰਦਰ ਰੰਧਾਵਾ ਉਹਨਾਂ ਨੇ ਆਪ ਦਿੱਤਾ, ਕਾਂਗਰਸ ਨੇ ਉਹਨਾਂ ਤੋਂ ਬਿਆਨ ਦਵਾਇਆ। ਹੁਣ ਜੇ ਮੈਂ ਲੁਧਿਆਣੇ ਜਾਵਾਂ।
ਅੱਛਾ ਡੱਲਾ ਸਾਹਿਬ, ਗੁਸਤਾਖੀ ਮਾਫ, ਇੱਕ ਨਾ ਕਾਂਗਰਸ ਦੇ ਵਿੱਚ ਇੱਕ ਹੋਰ ਸ਼ਬਦ ਬੜਾ ਵਰਤਿਆ ਜਾਂਦਾ, ਕਾਂਗਰਸ ਦੇ ਵਿੱਚ ਕੀ ਆਮ ਵਰਤਿਆ ਜਾਂਦਾ, ਸਲੀਪਰ ਸੈੱਲ। ਇਹ ਸਲੀਪਰ ਸੈੱਲ ਕੀ ਹੈ ਤੇ ਇਹ ਸ਼ਬਦ ਕਿਉਂ ਵਰਤਿਆ ਜਾ ਰਿਹਾ ਕਾਂਗਰਸ ਵਾਸਤੇ?
ਦੇਖੋ, ਅਸਲ 'ਚ ਕਾਂਗਰਸ ਦੇ ਵਿੱਚ ਕਈ ਸਾਰੇ ਇਹੋ ਜਿਹੇ ਲੀਡਰ ਨੇ ਜਿਹੜੇ ਬੀਜੇਪੀ ਦੇ ਇਸ਼ਾਰੇ ਤੇ ਕੰਮ ਕਰਦੇ ਆ, ਆਪ ਦੇ ਇਸ਼ਾਰੇ ਤੇ ਵੀ ਕੰਮ ਕਰਦੇ ਹੋ ਸਕਦੇ ਆ। ਮਤਲਬ ਕਾਂਗਰਸ ਦੇ ਵਿੱਚ ਕਈ ਘਰ ਦੇ ਭੇਤੀ ਹੈ ਜਿਹੜੇ ਸਮੇਂ-ਸਮੇਂ ਤੇ, ਜਿਵੇਂ ਕਹਿੰਦੇ ਆ ਨਾ ਕਹਾਵਤ ਹੈ, ਘਰ ਦਾ ਭੇਦੀ ਲੰਕਾ ਢਾਏ। ਸੋ ਕਾਂਗਰਸ 'ਚ ਕਈ ਇਹੋ ਜਿਹੇ ਲੀਡਰ ਨੇ ਜਿਹੜੇ ਲੋੜ ਪੈਣ ਤੇ ਕਾਂਗਰਸ ਦਾ ਨੁਕਸਾਨ ਕਰ ਦਿੰਦੇ ਨੇ। ਔਰ ਕਾਂਗਰਸ ਦੀ ਹਾਈ ਕਮਾਂਡ ਰਾਹੁਲ ਗਾਂਧੀ, ਉਹ ਵੀ ਸਲੀਪਰ ਸੈੱਲਾਂ ਦੀ ਗੱਲ ਕਰਨ ਲੱਗ ਗਏ ਵੀ ਅਸੀਂ ਸਲੀਪਰ ਸੈੱਲ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕੱਢਾਂਗੇ ਜਾਂ ਨਿਬੇੜਾਂਗੇ ਜਾਂ ਸਫਾਇਆ ਕਰਾਂਗੇ। ਰਾਜਾ ਵੜਿੰਗ ਦਾ ਬਿਆਨ ਵੀ ਆ ਗਿਆ, ਜਿਹੜੇ punjab ਦੇ ਪ੍ਰਧਾਨ ਨੇ, ਕਿ ਕਾਂਗਰਸ 'ਚ ਕੁਝ ਸਲੀਪਰ ਸੈੱਲ ਹੈ ਤੇ ਸੁਖਜਿੰਦਰ ਰੰਧਾਵਾ ਵੀ ਕਈ ਵਾਰੀ ਜ਼ਿਕਰ ਕਰਦੇ ਨੇ ਰੈਲੀਆਂ 'ਚ ਸਲੀਪਰ ਸੈੱਲਾਂ ਦੀ। ਇਹਦਾ ਮਤਲਬ ਹੈ, ਪਹਿਲੀ ਤਾਂ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਨੂੰ ਇਹੀ ਨਹੀਂ ਪਤਾ ਵੀ ਭਾਈ ਤੁਹਾਡੇ 'ਚ ਸਲੀਪਰ ਸੈੱਲ ਕਿਹੜੇ ਹੈ। ਦੇਖੋ, ਹਰ ਵਿਅਕਤੀ ਨੂੰ ਆਪਣੇ ਘਰ ਦੇ ਭਾਂਡਿਆਂ ਦਾ ਪਤਾ ਹੁੰਦਾ। ਸੰਦੀਪ ਜੀ, ਤੁਹਾਨੂੰ ਵੀ ਆਪਣੇ ਘਰ ਦੇ ਭਾਂਡਿਆਂ ਦਾ ਪਤਾ ਹੋਊਗਾ ਵੀ ਕਿਹੜੇ ਤੁਹਾਡੇ ਆਪਣੇ ਆ, ਕਿਹੜੇ ਬੇਗਾਨੇ ਆ। ਮੈਨੂੰ ਵੀ ਪਤਾ ਜੇ ਕਿਸੇ ਦਾ ਭਾਂਡਾ ਆ ਊ ਜਾਵੇ ਤੇ ਆਪਾਂ ਮੋੜ ਆਉਂਦੇ ਆ ਜਾਂ ਉਹਨੂੰ ਧੋ ਸਮਾਰ ਕੇ ਰੱਖ ਦਿੰਦੇ ਆ ਅਲੱਗ ਵੀ ਆਪਾਂ ਵਾਪਸ ਮੋੜਨਾ ਡੋਂਗਾ ਜਾਂ ਕੋਈ ਰੋਟੀ ਦਾ ਟਿਫਨ ਆ ਜੇ। ਹੁਣ ਕਾਂਗਰਸ ਪਾਰਟੀ ਇਹੋ ਜਿਹੀ ਪਾਰਟੀ ਹੈ, ਉਹਨਾਂ ਨੂੰ ਆਪਣੇ ਭਾਂਡਿਆਂ ਦੀ ਪਛਾਣ ਹੀ ਹੈ ਨਹੀਂ। ਔਰ ਸੰਦੀਪ ਜੀ, ਜਿੰਨਾ ਘੜਮੱਸ ਸੁਖਬੀਰ ਸਿੰਘ badal ਧੜੇ ਦੇ akali dal 'ਚ ਹੈ ਨਾ, ਲਗਭਗ ਉਸੇ ਤਰ੍ਹਾਂ ਦਾ ਘੜਮੱਸ ਕਾਂਗਰਸ 'ਚ ਹੈ। ਉਸੇ ਤਰ੍ਹਾਂ ਦਾ ਘੜਮੱਸ ਤੁਸੀਂ ਦੇਖੋ ਕਾਂਗਰਸ ਦੇ ਵਿੱਚ, ਜੇ ਸੁਖਬੀਰ ਧੜੇ ਦੇ ਵਿੱਚ ਕੁਝ ਲੀਡਰਾਂ ਦਾ ਰਾਹ ਵੱਖਰਾ ਹੈ, ਕੁਝ ਲੀਡਰਾਂ ਦਾ ਰਾਹ ਵੱਖਰਾ ਹੈ, ਜਾਂ shiromani akali dal ਕਹਿ ਲਓ, shiromani akali dal 'ਚ ਕੁਝ ਲੀਡਰ ਵੱਖਰੇ ਨੇ, ਕੁਝ ਵੱਖਰੇ ਨੇ। ਕੁਝ ਕਹਿੰਦੇ ਸੀ ਵੀ ਸਾਨੂੰ ਇਹ ਲੀਡਰਸ਼ਿਪ ਪ੍ਰਵਾਨ ਨਹੀਂ ਸੁਖਬੀਰ badal ਦੀ, ਤਾਂ ਹੀ 2 ਦਸੰਬਰ ਦੇ ਫੈਸਲਿਆਂ ਦੀ ਨੌਬਤ ਆਈ ਨਾ ਕਿ akali dal ਦੇ ਵਿੱਚ ਵੀ ਇੱਕ ਵੱਡੀ ਧਿਰ ਹੈ ਜਿਹਨੂੰ ਸੁਖਬੀਰ badal ਦੀ ਅਗਵਾਈ ਪਸੰਦ ਨਹੀਂ ਸੀ। ਉਸੇ ਤਰ੍ਹਾਂ ਕਾਂਗਰਸ 'ਚ ਹੈ, ਇੱਕ ਵੱਡੀ ਲੀਡਰਸ਼ਿਪ ਹੈ ਜਿਨ੍ਹਾਂ ਨੂੰ ਕਿਸੇ ਦੀ ਅਗਵਾਈ ਪਸੰਦ ਨਹੀਂ, ਇੱਕ ਲੀਡਰਸ਼ਿਪ ਹੈ ਜਿਹਨੂੰ ਕਿਸੇ ਦੀ ਅਗਵਾਈ ਪਸੰਦ ਨਹੀਂ। ਹੁਣ ਤੁਸੀਂ ਹਿਸਾਬ ਲਾ ਲਓ ਕਿ ਕਾਂਗਰਸ ਦਾ ਪ੍ਰਧਾਨ ਆਪਣੇ ਵਰਕਿੰਗ ਪ੍ਰਧਾਨ ਦੇ ਘਰੇ ਜਾਂਦਾ ਰਾਤ ਨੂੰ ਤੇ ਉਹ ਟਵੀਟ ਕਰ ਦਿੰਦਾ ਵੀ ਜਦੋਂ ਮਾਰਗਦਰਸ਼ਨ ਚਾਹੀਦਾ ਹੋਊਗਾ ਤੁਹਾਡੇ ਨਾਲ ਸੰਪਰਕ ਕਰਾਂਗੇ, ਤੁਹਾਨੂੰ ਮਿਲਾਂਗੇ ਜਾਂ ਤੁਹਾਨੂੰ ਸੱਦਾਂਗੇ। ਉਹ ਇਸ਼ਾਰਿਆਂ ਇਸ਼ਾਰਿਆਂ 'ਚ, ਮਤਲਬ ਇਸ਼ਾਰਿਆਂ ਇਸ਼ਾਰਿਆਂ 'ਚ ਉਹਨਾਂ ਨੇ ਇਹ ਕਹਿਤਾ ਵੀ ਜੇ ਰਾਜਾ ਵੜਿੰਗ ਸਾਹਿਬ ਜਦੋਂ ਲੋੜ ਪਊਗੀ ਤੇ ਮੈਂ ਤੁਹਾਡੇ ਨਾਲ ਮਿਲੂੰਗਾ ਜਾਂ ਤੁਹਾਨੂੰ ਬੁਲਾਉਂਗਾ ਜਾਂ ਤੁਹਾਡੇ ਕੋਲੇ ਆਉਂਗਾ। ਇਹ ਸਥਿਤੀ ਕੀ ਹੈ ਕਾਂਗਰਸ ਪਾਰਟੀ ਦੀ? ਅਸਲ 'ਚ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੀ ਸਮੱਸਿਆ ਕੀ ਹੈ? ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੀ ਸਮੱਸਿਆ ਮੁੱਖ ਮੰਤਰੀ ਬਣਨ ਦਾ ਚਾਅ। ਜਦੋਂ ਨਵਜੋਤ ਸਿੰਘ ਸਿੱਧੂ ਵੱਡਾ ਦਾਅਵੇਦਾਰ ਬਣ ਗਿਆ ਸੀ, ਉਦੋਂ ਸਾਰੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਹੋ ਗਏ ਵੀ ਅਸੀਂ ਮਿਲ ਜੁਲ ਕੇ ਨਵਜੋਤ ਸਿੰਘ ਸਿੱਧੂ ਨੂੰ ਲਾਹ ਲਈਏ।
ਨਵਜੋਤ ਸਿੱਧੂ ਵੀ ਤੇ ਡੱਲਾ ਸਾਹਿਬ ਜਿਹੜੇ ਆ ਉਹ ਗੁੱਟਬਾਜ਼ੀ ਦਾ ਇਹ ਜਿਹੜਾ ਘੇਰਾ ਪੈ ਗਿਆ ਉਹਦਾ ਹੀ ਸ਼ਿਕਾਰ ਹੋਏ ਸੀ ਲਗਭਗ।
ਨਵਜੋਤ ਸਿੱਧੂ ਵੀ ਗੁੱਟਬਾਜ਼ੀ ਦਾ ਸ਼ਿਕਾਰ ਹੋਇਆ ਸੀ ਉਦੋਂ। ਬਿਕਰਮ ਮਜੀਠੀਆ ਵੀ ਜਿਹੜਾ ਚੋਣ ਲੜਿਆ ਅੰਮ੍ਰਿਤਸਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਸਾਹਮਣੇ, akali dal ਦੇ ਵਿੱਚ ਵੀ ਇੱਕ ਧੜਾ ਸੀ ਜਿਹੜਾ ਚਾਹੁੰਦਾ ਸੀ ਵੀ ਸਿੱਧੂ ਨਾ ਜਿੱਤੇ ਤੇ ਇਹ ਵੀ ਚਾਹੁੰਦੇ ਸੀ ਵੀ ਮਜੀਠੀਆ ਨਾ ਜਿੱਤੇ। ਉਹਨਾਂ ਨੇ ਪੂਰਾ ਜ਼ੋਰ ਲਾਤਾ ਵੀ ਆਪਾਂ ਮਜੀਠੀਆ ਨੂੰ ਵੀ ਸਿੱਧੂ ਦੇ ਸਾਹਮਣੇ ਭੇਜ ਦਈਏ।
ਵੀ ਘੱਟੋ ਘੱਟ ਇੱਕ ਦੁਸ਼ਮਣ ਤਾਂ ਖਤਮ ਹੋਊਗਾ ਸਿਆਸੀ, ਵੀ ਜਾਂ ਨਵਜੋਤ ਸਿੱਧੂ ਹਾਰੂਗਾ ਜਾਂ ਬਿਕਰਮ ਮਜੀਠੀਆ। ਤੇ ਨਾ ਕਾਂਗਰਸੀਆਂ ਨੂੰ ਪਤਾ ਸੀ ਨਾ ਅਕਾਲੀਆਂ ਨੂੰ, ਨਾ ਮਜੀਠੀਆ ਜਿੱਤਿਆ ਨਾ ਨਵਜੋਤ ਸਿੱਧੂ ਜਿੱਤਿਆ, ਔਰ ਜਿੱਤ ਗਈ ਆਪ ਵਾਲੀ ਬੀਬੀ।
ਬਿਲਕੁਲ,
ਸੋ ਬੀਬੀ ਅਮਨਦੀਪ ਕੌਰ ਜਿੱਤ ਗਏ। ਮੈਨੂੰ ਚਲੋ ਉਹਨਾਂ ਦਾ ਨਾਂ ਨਹੀਂ ਮੈਨੂੰ ਭੁੱਲ ਗਿਆ। ਹੁਣ ਸਵਾਲ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ, ਉਹ ਟਿਕਟ ਤਾਂ ਲੁਧਿਆਣੇ ਉਹਨਾਂ ਨੂੰ ਦੇਤੀ ਹਾਈ ਕਮਾਂਡ ਨੇ, ਪਰ ਕਾਂਗਰਸ ਲੁਧਿਆਣੇ ਦੇ ਵਿੱਚ ਉਸੇ ਤਰ੍ਹਾਂ ਦੀ ਬਣੀ ਪਈ ਹੈ ਪੱਛਮੀ ਹਲਕੇ ਤੇ ਕਿ ਕਈ ਇਹੋ ਜਿਹੇ ਉੱਥੇ ਲੀਡਰ ਨੇ, ਧੜੇ ਨੇ, ਜਿਹੜੇ ਭਾਰਤ ਭੂਸ਼ਣ ਆਸ਼ੂ ਨੂੰ ਨਹੀਂ ਜਿੱਤਣ ਦੇਣਾ ਚਾਹੁੰਦੇ। ਹੁਣ ਇਹ ਕਿਹੜੇ ਧੜੇ ਨੇ, ਕਿਹੜੇ ਸਲੀਪਰ ਸੈੱਲ ਨੇ, ਇਹ ਤਾਂ ਕਾਂਗਰਸ ਪਾਰਟੀ ਪਛਾਣੇ ਨਾ। ਲੋਕਾਂ ਨੂੰ ਤਾਂ ਪਤਾ ਵੀ ਭਾਈ ਸਲੀਪਰ ਸੈੱਲ ਕਿਹੜਾ ਹੈ। ਅਸਲ 'ਚ ਅੱਜ ਕਾਂਗਰਸ 'ਚ ਕੀ ਹੈ? ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ ਬਣ ਗਈ। 4-5 ਲੀਡਰਾਂ ਨੇ ਇੱਕ ਧੜਾ ਬਣਾ ਲਿਆ, 4-5 ਲੀਡਰਾਂ ਨੇ ਇੱਕ ਧੜਾ ਬਣਾ ਲਿਆ, ਇਕੱਠੇ ਹੋ ਕੇ ਲੀਡਰਸ਼ਿਪ ਦਿਖ ਨਹੀਂ ਰਹੀ। ਔਰ ਤੁਸੀਂ ਵੇਖੋ ਕਿ ਭੁਪੇਸ਼ ਬਘੇਲ ਜਿਹੜੇ ਨਵੇਂ ਪ੍ਰਭਾਰੀ ਬਣਾਏ ਨੇ ਕਾਂਗਰਸ ਦੇ ਇੰਚਾਰਜ, ਉਹਨਾਂ ਨੂੰ ਕੱਲ੍ਹ ਆਉਣਾ ਪੈ ਗਿਆ। ਉਹ ਕੱਲ੍ਹ ਆਉਣਗੇ 11, 10, 11, ਕੱਲ੍ਹ 11 ਹੈ, ਕਹਿੰਦੇ 11 ਤਰੀਕ ਨੂੰ ਉਹ ਮੀਟਿੰਗ ਕਰ ਰਹੇ ਨੇ ਚੰਡੀਗੜ੍ਹ 'ਚ।
ਤੇ 12
ਕਾਂਗਰਸ ਦੀ ਸਾਰੀ ਲੀਡਰਸ਼ਿਪ ਨੂੰ ਉੱਥੇ ਸੱਦਿਆ ਗਿਆ ਹੈ ਕਿ ਤੁਹਾਡੇ ਮਨ ਮੁਟਾਵ ਆਪਸ 'ਚ ਅਸੀਂ ਖਤਮ ਕਰਨੇ ਆ। ਇਸ ਤੋਂ ਪਹਿਲਾਂ ਦਿੱਲੀ 'ਚ ਮੀਟਿੰਗਾਂ ਹੋ ਚੁੱਕੀਆਂ ਨੇ। ਦਿੱਲੀ 'ਚ ਵੀ ਉਹਨਾਂ ਨੇ ਗੁੜ੍ਹਤੀ ਦੇ ਕੇ ਭੇਜਿਆ ਸੀ ਵੀ ਹੁਣ ਤੁਸੀਂ ਇਕੱਠੇ ਹੋ ਕੇ ਵਿਧਾਨ ਸਭਾ ਸੈਸ਼ਨ 'ਚ ਜਾਣਾ ਹੈ, ਹੁਣ ਕਿਸੇ ਨੇ ਲੜਨਾ ਨਹੀਂ। ਅੱਛਾ, ਲੀਡਰ ਮੂੰਹ ਤੇ ਕੋਈ ਨਹੀਂ ਲੜਦਾ ਕਾਂਗਰਸ ਦਾ, ਇਹਨਾਂ ਦੀ ਖਾਸੀਅਤ ਹੈ, ਇਹ ਲੜਦੇ ਪਿੱਠ ਪਿੱਛੇ ਹੀ ਹੈ। ਮੂੰਹ ਤੇ ਸਾਰੇ ਇਕੱਠੇ ਨੇ, ਇੱਕ ਦੂਜੇ ਨੂੰ ਬਹੁਤ ਇੱਜ਼ਤ ਨਾਲ ਮਿਲਦੇ ਨੇ।
ਸੋਸ਼ਲ ਮੀਡੀਆ ਤੇ ਲੜਦੇ ਆ, ਇਸ਼ਾਰਿਆਂ ਇਸ਼ਾਰਿਆਂ 'ਚ ਲੜਦੇ ਆ। ਅੱਜ ਕੱਲ੍ਹ ਜਿਹੜੇ ਇੱਕ ਉਹ ਨਵਾਂ ਟ੍ਰੈਂਡ ਚੱਲਿਆ ਹੋਇਆ ਇਮੋਜੀਜ਼, ਉਹਦੇ ਰਾਹੀਂ ਲੜਦੇ ਆ।
ਹਾਂ, ਹੁਣ ਸਥਿਤੀ ਇਹ ਹੈ ਸੰਦੀਪ ਜੀ ਕਿ ਭਾਰਤ ਭੂਸ਼ਣ ਆਸ਼ੂ ਇੱਕ ਮਜ਼ਬੂਤ ਉਮੀਦਵਾਰ ਹੈ ਲੁਧਿਆਣਾ ਪੱਛਮੀ ਤੋਂ, ਲੇਕਿਨ ਕਾਂਗਰਸ ਦੇ ਵਿੱਚ ਇੱਕ ਧੜਾ ਇਹੋ ਜਿਹਾ ਵੀ ਸੀ ਜਿਹੜਾ ਚਾਹੁੰਦਾ ਸੀ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਨਾ ਮਿਲੇ, ਕਿਸੇ ਹੋਰ ਚਿਹਰੇ ਨੂੰ ਮਿਲੇ। ਔਰ ਹੁਣ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਕੁਝ ਲੋਕ ਇਸ ਤਰ੍ਹਾਂ ਕੰਮ ਕਰ ਰਹੇ ਨੇ ਕਿ ਭਾਰਤ ਭੂਸ਼ਣ ਆਸ਼ੂ ਜਿੱਤ ਨਾ ਸਕੇ, ਵੀ ਜੇ ਭਾਰਤ ਭੂਸ਼ਣ ਆਸ਼ੂ ਨਾ ਜਿੱਤਿਆ ਤੇ 27 ਦੀਆਂ ਚੋਣਾਂ ਤੋਂ ਪਹਿਲਾਂ ਲੁਧਿਆਣਾ ਦੇ ਵਿੱਚ ਸਾਡੀ ਸਥਿਤੀ ਤਕੜੀ ਹੋ ਜਾਊਗੀ, ਅਸੀਂ ਆਪਣੇ ਸਮਰਥਕਾਂ ਨੂੰ ਟਿਕਟਾਂ ਦਵਾ ਲਾਂਗੇ। ਔਰ ਉਹਨਾਂ ਨੂੰ ਡਰ ਕੀ ਹੈ? ਉਹਨਾਂ ਨੂੰ ਡਰ ਇਹ ਹੈ ਵੀ ਜੇ ਭਾਰਤ ਭੂਸ਼ਣ ਆਸ਼ੂ ਜਿੱਤ ਗਿਆ, ਉਹ ਕੱਲ੍ਹ ਨੂੰ ਪੰਜਾਬ 'ਚ ਪ੍ਰਧਾਨਗੀ ਦਾ ਦਾਅਵੇਦਾਰ ਵੀ ਬਣ ਜਾਊਗਾ। ਹੁਣ ਇਹ ਧੜਾ ਲੁਧਿਆਣੇ 'ਚ ਨਹੀਂ, ਪੰਜਾਬ ਕਾਂਗਰਸ 'ਚ ਕਈ ਧੜੇ ਨੇ।
ਬਿਲਕੁਲ, ਕਾਰਜਕਾਰੀ ਪ੍ਰਧਾਨ ਤੇ ਉਹ ਹੈ ਹੀ ਹੈ, ਵਰਕਿੰਗ ਦੂਜੇ ਨੰਬਰ ਤੇ ਪ੍ਰਧਾਨ ਤੇ ਉਹ ਹੈ ਹੀ ਹੈ।
ਦੇਖੋ, ਭਾਰਤ ਭੂਸ਼ਣ ਆਸ਼ੂ ਵਰਕਿੰਗ ਪ੍ਰੈਜ਼ੀਡੈਂਟ ਹੈ। ਜਿਹੜੇ ਕਈ ਉਹਨਾਂ ਤੇ ਇੱਕ ਦੋ ਵਿਜੀਲੈਂਸ ਦੇ ਮਾਮਲੇ ਸੀ, ਉਹ ਰੱਦ ਹੋ ਗਏ ਤੇ ਉਹ ਸਾਫ਼ ਹੋ ਗਏ, ਭਾਰਤ ਭੂਸ਼ਣ ਆਸ਼ੂ ਨਿਕਲਿਆ ਆ। ਔਰ ਤੁਸੀਂ ਵੇਖੋ, ਆਪਣੇ ਦਮ ਤੇ ਹੀ ਚੋਣ ਪ੍ਰਚਾਰ 'ਚ ਰੁੱਝ ਗਿਆ। ਪਰ ਕੁਝ ਲੋਕ ਇਹ ਇਹੀ ਸਲੀਪਰ ਸੈੱਲ ਨੇ ਜਿਨ੍ਹਾਂ ਦੀ ਗੱਲ ਹੁੰਦੀ ਹੈ। ਹੁਣ ਉਹ ਸਲੀਪਰ ਸੈੱਲਾਂ ਦਾ ਸਾਨੂੰ ਕਿੱਥੋਂ ਪਤਾ ਲੱਗਣਾ ਜਦ ਤੱਕ ਕਾਂਗਰਸ ਨੂੰ ਨਹੀਂ ਪਤਾ? ਸੰਦੀਪ ਜੀ, ਅਸੀਂ ਤਾਂ ਅੰਦਾਜ਼ਾ ਹੀ ਲਾ ਸਕਦੇ ਹਾਂ ਨਾ। ਹੁਣ ਉਹ ਸਲੀਪਰ ਸੈੱਲ ਕੌਣ ਨੇ, ਇਹ ਤਾਂ ਰਾਜਾ ਵੜਿੰਗ ਜੀ ਪਤਾ ਕਰਨ, ਜਿਹੜੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਜਾਂ ਸਲੀਪਰ ਸੈੱਲ ਵਰਕਿੰਗ ਪ੍ਰਧਾਨ ਆਸ਼ੂ ਜੀ ਪਤਾ ਕਰਨ, ਜਾਂ ਰਾਹੁਲ ਗਾਂਧੀ, ਸੁਖਜਿੰਦਰ ਰੰਧਾਵਾ ਦੱਸੇ। ਪ੍ਰਤਾਪ ਸਿੰਘ ਬਾਜਵਾ ਨੂੰ ਦੇਖੋ, ਆਮ ਆਦਮੀ ਪਾਰਟੀ ਦੇ 32 ਐਮਐਲਏ ਉਹਨਾਂ ਦੇ ਸੰਪਰਕ 'ਚ ਹੈ, ਪਰ ਪ੍ਰਤਾਪ ਬਾਜਵਾ ਜੀ ਦੇ ਸੰਪਰਕ 'ਚ ਸਲੀਪਰ ਸੈੱਲ ਨਹੀਂ ਹੈਗੇ। ਮਤਲਬ ਉਹਨਾਂ ਨੂੰ ਸਲੀਪਰ ਸੈੱਲਾਂ ਦਾ ਨਹੀਂ ਪਤਾ ਵੀ ਇਹ 32 ਨੇ, 22 ਨੇ, 10 ਨੇ, 8 ਨੇ ਕਾਂਗਰਸ 'ਚ ਜਾਂ 5 ਨੇ। ਤੁਸੀਂ ਦੇਖੋ, ਬਾਜਵਾ ਸਾਹਿਬ ਨੂੰ ਇਸ ਪਾਸੇ ਆਪਣੀ ਤਾਕਤ ਵੱਡੀ ਕਰਨੀ ਚਾਹੀਦੀ ਹੈ। ਬਾਜਵਾ ਸਾਹਿਬ ਨੂੰ ਜਿਸ ਸੰਪਰਕ 'ਚ, ਜਿਸ ਤਰ੍ਹਾਂ ਉਹਨਾਂ ਦੇ ਸੰਪਰਕ 'ਚ 32 ਲੋਕ ਐਮਐਲਏ ਆ ਗਏ ਆਪ ਦੇ, ਉਸੇ ਤਰ੍ਹਾਂ ਉਹ ਕਾਂਗਰਸ ਦੇ ਸਲੀਪਰ ਸੈੱਲ ਨੂੰ ਵੀ ਐਕਸਪੋਜ਼ ਕਰ ਦੇਣ ਬਾਜਵਾ ਜੀ, ਤਾਂ ਕਿ ਰਾਹੁਲ ਗਾਂਧੀ ਨੂੰ ਸੁੱਖ ਦਾ ਸਾਹ ਆਵੇ।
ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਉਹ ਆਪਣਾ ਪੱਖ ਸਾਨੂੰ ਭੇਜਣ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਸਤਿ ਸ਼੍ਰੀ ਅਕਾਲ ਜੀ।